babushahi ਦੇਖ ਰਹੇ ਤੁਸੀਂ। ਅੱਜ ਪੰਜਾਬ ਭਵਨ ਚੰਡੀਗੜ੍ਹ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਚੱਲ ਰਹੀ ਹੈ। ਦੱਸ ਦਈਏ ਕਿ ਅੱਜ ਬੜੀ ਅਹਿਮ ਇਹ ਮੀਟਿੰਗ ਹੈ, ਕਿਉਂਕਿ ਇੱਕ ਤਰੀਕ ਤੋਂ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਐਗਜ਼ੀਬਿਸ਼ਨ ਗਰਾਊਂਡ ਦੇ ਵਿੱਚ ਕਿਸਾਨਾਂ ਦਾ ਮੋਰਚਾ ਜਿਹੜਾ ਹੈਗਾ ਉਹ ਲਗਾਤਾਰ ਚੱਲ ਰਿਹਾ। ਅੱਜ ਪੰਜਵੇਂ ਦਿਨ 'ਚ ਮੋਰਚਾ ਦਾਖਲ ਹੋਇਆ ਤੇ ਅੱਜ ਦਾ ਜਿਹੜਾ ਦਿਨ ਹੈਗਾ, ਅੱਜ ਦਾ ਦਿਨ ਬੜਾ ਅਹਿਮ ਹੈ ਇਸ ਪੱਖੋਂ ਕਿ ਅੱਜ ਜਿਹੜੀ ਮੀਟਿੰਗ ਦੇ ਵਿੱਚ ਕੀ ਸਹਿਮਤੀ ਬਣਦੀ ਹੈਗੀ ਆ, ਉਸ ਤੋਂ ਬਾਅਦ ਮੋਰਚਾ ਜਾਰੀ ਰੱਖਣਾ ਜਾਂ ਨਾ ਜਾਰੀ ਰੱਖਣਾ, ਉਹਦੇ ਬਾਰੇ ਉਗਰਾਹਾਂ ਜਥੇਬੰਦੀ ਜਿਹੜੀ ਹੈ ਉਹ ਆਪਣਾ ਫੈਸਲਾ ਸੁਣਾਊਗੀ। ਪੰਜਾਬ ਭਵਨ 'ਚ ਤਿੰਨ ਵਜੇ ਮੀਟਿੰਗ ਸ਼ੁਰੂ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਆਪ ਮੀਟਿੰਗ ਲੈ ਰਹੇ ਨੇ। ਦਸ ਤੋਂ ਗਿਆਰਾਂ ਕਿਸਾਨ ਆਗੂ ਨੇ, ਜੋਗਿੰਦਰ ਸਿੰਘ ਉਗਰਾਹਾਂ ਸਮੇਤ ਜਿਹੜੇ ਹੋਰ ਕਰੀਬਨ ਸੱਤ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਦੇ ਨੁਮਾਇੰਦੇ ਅੰਦਰ ਨੇ ਤੇ ਉਸ ਤੋਂ ਇਲਾਵਾ ਤਿੰਨ ਤੋਂ ਚਾਰ ਜਿਹੜੀ ਖੇਤ ਮਜ਼ਦੂਰ ਯੂਨੀਅਨ ਹੈ ਉਸ ਦੇ ਨੁਮਾਇੰਦੇ ਜਿਹੜੇ ਅੰਦਰ ਨੇ। ਸੋ ਇਹ ਮੀਟਿੰਗ ਹੈ ਜਿਹੜੀ ਖਾਸ ਤੌਰ ਤੇ ਜਿਹੜੀ ਐਗਰੀਕਲਚਰ ਪਾਲਿਸੀ ਹੈ ਉਹਨੂੰ ਇੰਪਲੀਮੈਂਟ ਕਰਵਾਉਣ ਦੀ ਜਿਹੜੀ ਮੇਨ ਮੰਗ ਹੈ। ਇਸ ਤੋਂ ਇਲਾਵਾ ਜਿਹੜਾ ਪੰਜਾਬ 'ਚ ਨਸ਼ਿਆਂ ਦਾ ਜਿਹੜਾ ਮੁੱਦਾ ਹੈਗਾ ਉਸ ਉਹ ਵੀ ਇੱਕ ਮੰਗ ਹੈਗੀ ਹੈ, ਨਸ਼ਿਆਂ ਨੂੰ ਦੂਰ ਕਰਨ ਦੀ ਮੰਗ ਹੈ ਤੇ ਬੇਰੋਜ਼ਗਾਰੀ ਦੂਰ ਕਰਨ ਦੀ ਮੰਗ ਹੈ। ਇਸ ਤੋਂ ਇਲਾਵਾ ਹੋਰ ਪ੍ਰਦੂਸ਼ਣ ਰਹਿਤ ਖੇਤੀ ਹੋਵੇ ਤੇ ਹੋਰ ਵੱਖ-ਵੱਖ ਜਿਹੜੀਆਂ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ ਤੋਂ ਮੰਗ ਰਹੀ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਸੋ ਉਸ ਤੇ ਅੱਜ ਸਹਿਮਤੀ ਬਣਦੀ ਹੈ ਕਿ ਨਹੀਂ ਬਣਦੀ, ਜ਼ਰੂਰ ਦੇਖਣ ਵਾਲੀ ਗੱਲ ਹੋਊਗੀ ਕਿ ਇੱਥੇ ਜ਼ਿਕਰਯੋਗ ਹੈ, ਕੱਲ੍ਹ ਵਿਧਾਨ ਸਭਾ ਸੈਸ਼ਨ 'ਚ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਜ਼ਰੂਰ ਕਿਹਾ ਸੀਗਾ ਕਿ ਖੇਤੀ ਨੀਤੀ ਹੈ ਜਿਹੜੀ ਪੰਜਾਬ ਦੀ, ਪੰਜਾਬ ਸਰਕਾਰ ਦੀ ਬਣਾਈ, ਉਹ ਆਲਮੋਸਟ ਤਿਆਰ ਹੋ ਚੁੱਕੀ ਹੈ ਤੇ ਜਿਹੜੀ ਕਿ ਮਾਹਰਾਂ ਦੇ ਨਾਲ ਵਿਚਾਰ ਕਰਕੇ ਹੀ ਤਿਆਰ ਕੀਤੀ ਗਈ ਹੈ। ਉਹ 'ਚ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੇ ਕਈ ਐਕਸਪਰਟਸ ਨੂੰ ਬੁਲਾ ਕੇ ਜੋ ਉਹਨਾਂ ਦੇ ਇਨਪੁਟ ਸੀਗੇ ਉਹ ਸਾਰੇ ਵਿੱਚ ਪਾ ਕੇ ਖੇਤੀ ਨੀਤੀ ਬਣਾਈ ਗਈ ਹੈ। ਪਰ ਇਹ ਵਾਕਈ ਇਹ ਵਿਸ਼ਵਾਸ ਦਿਵਾਉਣ 'ਚ ਕਾਮਯਾਬ ਹੁੰਦੇ ਨੇ ਜਾਂ ਨਹੀਂ ਕਿਸਾਨ ਜਥੇਬੰਦੀਆਂ ਨੂੰ, ਕਿਉਂਕਿ ਪ੍ਰੈਸ਼ਰ ਜ਼ਰੂਰ ਬਣਿਆ ਹੋਇਆ। ਵਿਧਾਨ ਸਭਾ ਸੈਸ਼ਨ ਦੋ ਤਰੀਕ ਤੋਂ ਲੈ ਕੇ ਚਾਰ ਤਰੀਕ ਤੱਕ ਚੱਲਿਆ ਸੀ ਤੇ ਉਗਰਾਹਾਂ ਜਥੇਬੰਦੀ ਨੇ ਪ੍ਰੋਟੈਸਟ ਵੀ ਜਿਹੜਾ ਕੀਤਾ ਸੀਗਾ ਮਟਕਾ ਚੌਂਕ ਤੱਕ, ਉਹਨਾਂ ਦਾ ਇੱਕ ਵੱਡਾ ਜਿਹੜਾ ਪ੍ਰੋਟੈਸਟ ਹੋਇਆ ਸੀ। ਹਾਲਾਂਕਿ ਉੱਥੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਉਹਨਾਂ ਦਾ ਮੰਗ ਪੱਤਰ ਲਿਆ ਸੀ ਤੇ ਜੇਕਰ ਸਹਿਮਤੀ ਨਹੀਂ ਹੁੰਦੀ ਤਾਂ ਹੋਰ ਜਿਹੜਾ ਹੈਗਾ ਅੰਦੋਲਨ ਅੱਗੇ ਵੱਧ ਸਕਦਾ। ਉਹਨਾਂ ਦੇ ਕਈ ਸਾਥੀ ਇੱਥੇ ਮੌਜੂਦ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਮਰੀਕ ਹੈ, ਸੰਗਰੂਰ ਜ਼ਿਲ੍ਹਾ ਪ੍ਰਧਾਨ ਬੀਕੇ ਉਗਰਾਹਾਂ।
ਅੱਛਾ, ਕੀ ਲੱਗਦਾ ਅੰਦਰ ਕੋਈ ਸਹਿਮਤੀ ਬਣ ਸਕਦੀ ਹੈ ਅੱਜ? ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਲੱਗ ਰਿਹਾ, ਸਰਕਾਰ ਦਾ ਰਵੱਈਆ?
ਦੇਖੋ, ਇੱਕ ਤਰੀਕ ਤੋਂ ਮੋਰਚਾ ਲੱਗਿਆ ਹੋਇਆ ਹੈ, ਇੱਧਰੋਂ ਸੈਸ਼ਨ ਚਲਾਇਆ ਸੀ ਪੰਜਾਬ ਸਰਕਾਰ ਨੇ, ਪਹਿਲਾਂ ਅਸੀਂ ਡੀਸੀ ਦਫ਼ਤਰ ਰੱਖਿਆ ਸੀ, ਅਸੀਂ ਲਿਆਂਦੇ ਹੀ ਚੰਡੀਗੜ੍ਹ ਇਸ ਕਰਕੇ ਹੈ।
ਹੂੰ
ਪਹਿਲੀ ਗੱਲ ਤਾਂ ਚੰਡੀਗੜ੍ਹ ਦੀ ਹੱਦਬੰਦੀ ਦੀ ਜਿਹੜੀ ਇਹ ਕਿਸੇ ਜਥੇਬੰਦੀ ਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦੇ, ਐਂਟਰ ਨਹੀਂ ਹੋਣ ਦਿੰਦੇ, ਉਹ 'ਚ ਅਸੀਂ ਐਂਟਰ ਹੋਣ 'ਚ ਅਸੀਂ ਕਾਮਯਾਬ ਹੋਏ ਹਾਂ।
ਹੂੰ ਹੂੰ ਹੂੰ
ਦੂਜੇ ਸਿਰੇ ਅਸੀਂ ਮੰਗ ਪੱਤਰ ਦਿੱਤਾ, ਅਸੀਂ ਮਟਕਾ ਚੌਂਕ 'ਚ, ਜਿੱਥੇ ਝਟਕਾ ਚੌਂਕ ਕਹਿੰਦੇ ਹੁੰਦੇ ਤੇ, ਅਸੀਂ ਉੱਥੇ ਹਜ਼ਾਰ ਬੰਦੇ ਦਾ ਕਾਫਲਾ ਲੈ ਕੇ ਅਸੀਂ ਉਹ ਮੰਗ ਪੱਤਰ ਦੇ ਕੇ ਗਏ, ਖੁੱਡੀਆਂ ਸਾਹਿਬ ਉੱਥੋਂ ਫੜ ਕੇ ਲਿਆਏ ਨੇ।
ਹਾਂਜੀ ਹਾਂਜੀ ਹੂੰ ਹੂੰ
ਅਗਲੀ ਗੱਲ ਉਹ ਸੈਸ਼ਨ ਤੇ ਦਾਬ ਬਣਾਉਣ ਦੀ, ਅੱਜ ਮੁੱਖ ਮੰਤਰੀ ਨੇ ਕੱਲ੍ਹ ਮੀਟਿੰਗ ਦਾ ਐਲਾਨ ਕੀਤਾ ਤਿੰਨ ਵਜੇ ਵੀ ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਖੇਤ ਮਜ਼ਦੂਰਾਂ ਦੀ ਜਥੇਬੰਦੀ ਨਾਲ ਬੈਠਾਂਗੇ।
ਹੂੰ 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 ਹੂੰ
ਤੇ ਕੱਲ੍ਹ ਪ੍ਰਸ਼ਾਸਨ ਨਾਲ ਮੀਟਿੰਗ ਦੀ ਸ਼ਾਮ ਨੂੰ ਉਹਨਾਂ ਨੇ ਦੱਸਿਆ ਸਾਨੂੰ, ਤੇ ਇਹਨਾਂ ਨੂੰ ਉਸ ਮਜਬੂਰੀ 'ਚ ਕੈਬਨਿਟ ਦੀ ਮੀਟਿੰਗ ਵੀ ਸੱਦਣੀ ਪੈਗੀ ਗਿਆਰਾਂ ਵਜੇ।
ਹੂੰ ਹੂੰ ਬਿਲਕੁਲ।
ਉਹਦੇ 'ਚੋਂ ਇਹਨਾਂ ਨੇ ਆਪਦੇ ਕੀ ਜਾਇਜ਼ੇ ਲਏ ਨੇ, ਸਾਡੇ ਕੀ ਜਾਇਜ਼ੇ ਲਏ ਨੇ। ਸਾਡਾ ਇਹ ਤੀ ਵੀ ਸਾਨੂੰ ਇੱਕ ਕਾਪੀ ਭੇਜੋ ਤੁਸੀਂ, ਜੇ ਕੋਈ ਖੇਤੀ ਨੀਤੀ ਬਣਾਈ ਹੈ ਤੁਸੀਂ। ਚੌਦਾਂ ਮਹੀਨੇ ਸਾਡੀ ਸੂਬਾ ਟੀਮ ਪਹਿਲਾਂ ਆ ਕੇ ਗਈ ਤੀ, ਇਹਨਾਂ ਨੇ ਚਿੱਠੀ ਦੇ ਰੂਪ ਦੇ ਵਿੱਚ ਸਾਡੇ ਕੋਲੇ ਭੇਜੀ ਤੀ ਵੀ ਸਾਨੂੰ ਇਹਦਾ ਕੋਈ ਖਰੜਾ ਦੱਸ ਕੇ ਜਾਓ, ਅਸੀਂ ਤੁਹਾਡਾ ਯੋਗਦਾਨ ਪਾਈਏ, ਸਾਨੂੰ ਰਾਇਆਂ ਦੇ ਕੇ ਦੇਈਓ।
ਹੂੰ ਹੂੰ
ਤੇ ਹਾਲਾਂਕਿ ਉਹ ਅਸੀਂ ਰਾਇਆਂ ਦੇ ਆਏ ਤੇ ਵੀ ਗੱਲ ਬਹੁਤ ਵਧੀਆ ਹੈ, ਮੁੱਖ ਮੰਤਰੀ ਨਵਾਂ ਹੋਇਆ, ਆਮ ਪਾਰਟੀ ਆਮ ਲੋਕਾਂ ਦੀ ਸਰਕਾਰ ਕਹਿੰਦਾ ਵੀ ਜੇ ਖੇਤੀ ਨੀਤੀ ਨੂੰ ਹੱਥ ਪਾਏ ਗੱਲ ਬਹੁਤ ਵੱਡੀ ਹੈ ਤੇ ਗੱਲ ਵਧੀਆ ਹੈ ਤੇ ਔਖੀ ਬਹੁਤ ਹੈ।
ਹੂੰ
ਅਸੀਂ ਸਲਾਹ ਦੇ ਕੇ ਗਏ ਤੇ ਵੀ ਠੀਕ ਹੈ ਤੇਰੀ ਗੱਲ, ਚੱਲ ਜੇ ਤੁਸੀਂ ਲਾਉਣੇ ਉਹਨੂੰ ਸਿਰੇ ਲਾਓ, ਸਾਡੀ ਯਾਰ ਹੈ। ਪਰ ਉਹਦੇ ਚੋਂ ਕੀ ਨਿਕਲਦਾ? ਅੱਜ ਅੱਜ ਮੀਟਿੰਗ 'ਚ ਵੀ ਬੈਠੇ ਨੇ, ਸਾਡੀ ਟੀਮ ਵੀ ਬੈਠੀ ਹੈ ਤੇ ਉਹ ਵੀ ਬੈਠੇ ਨੇ, ਉਹ ਕੀ ਲੈ ਕੇ ਆਏ ਤਿਆਰ ਕਰਕੇ, ਅਸੀਂ ਕੀ ਤਿਆਰ ਕਰਕੇ ਦਿੱਤਾ ਹੈ।
ਹੂੰ
ਤੇ ਸਾਨੂੰ ਉਹਨਾਂ ਨੇ ਕੋਈ ਕਾਪੀ ਨਹੀਂ ਦਿੱਤੀ। ਕੱਲ੍ਹ ਦੀ ਅਸੀਂ ਮੰਗੀ ਜਾਂਦੇ ਹਾਂ ਵੀ ਸਾਨੂੰ ਦੱਸੋ ਵੀ ਤੁਸੀਂ ਕੀ ਬਣਾ ਲਿਆ ਦਾ, ਕਿ ਦਰਾਜ 'ਚ ਹੀ ਪਈ ਆ ਉਹ ਖੇਤੀ ਨੀਤੀ ਬਣਾਈ ਹੋਈ।
ਹਾਂ ਹਾਂ ਹੂੰ ਹੂੰ ਉਹ ਤਾਂ ਕਹਿੰਦੇ ਨੇ ਮਾਹਰ ਮਾਹਰਾਂ ਨਾਲ ਰਾਏ ਕਰਕੇ ਬਣਾਈ ਹੈ।
ਚੌਦਾਂ ਮਹੀਨੇ ਹੋ ਗਏ ਅਜੇ ਤੱਕ ਕੋਈ ਦੇਖੋ ਮਾਹਰਾਂ ਦਾ ਕਿਹੜੇ ਕਿਹੜੇ ਮਾਹਰਾਂ ਦੀ ਉਹਨਾਂ ਨੇ ਰਾਏ ਲਿੱਤੀ ਹੈ। ਛੇ ਕਰੋੜ ਰੁਪਈਆ ਅਮਰੀਕਾ ਦੀ ਕੰਪਨੀ ਨੂੰ ਦੇਤਾ, ਕੀ ਪੰਜਾਬ ਦੀ ਖੇਤੀ ਨੀਤੀ ਉਹ ਬਣਾ ਕੇ ਦੇਣਗੇ?
ਹੂੰ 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 ਉਹ ਕਹਿੰਦੇ ਪੀ ਆਈ ਯੂ ਲੁਧਿਆਣਾ ਨਾਲ ਗੱਲਬਾਤ ਕੀਤੀ ਅਸੀਂ।
ਸਾਰਿਆਂ ਲਈ ਕੀਤੀ ਹੋਊਗੀ, ਕਹੀ ਜੀ ਖੇਤੀ ਨੀਤੀ ਹੈ, ਫਿਰ ਸਾਨੂੰ ਖਰੜਾ ਦੇਣਾ ਚਾਹੀਦਾ ਸੀ ਨਾ।
ਹੂੰ
ਅਸੀਂ ਵੀ ਪੜ੍ਹਦੇ ਉਹਨੂੰ, ਅਸੀਂ ਵੀ ਵਿਚਾਰਦੇ ਉਹਦੇ ਤੇ ਕਿੰਨੀਆਂ ਗੱਲਾਂ ਤੇ ਆਪਣੀ ਸਹਿਮਤੀ ਬਣੀਆਂ, ਕਿੰਨੀਆਂ ਤੇ ਕੁਛ ਸਮਾਂ ਮੰਗਦੀਆਂ ਨੇ, ਉਹ ਵਿਚਾਰਿਆ ਜਾ ਸਕਦਾ ਸੀ। ਇਸ ਕਰਕੇ ਹੁਣ ਅੰਦਰੋਂ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਕੀ ਨਾ ਨਿਕਲਦਾ, ਉਹ ਸਾਡੀ ਸੂਬਾ ਕਮੇਟੀ ਲੈ ਕੇ ਆਊਗੀ।
ਹੂੰ ਹੂੰ
ਇਸ ਕਰਕੇ ਜਿਹੜੀਆਂ ਉਹ ਸਾਡੀਆਂ ਮੰਗਾਂ ਨੇ, ਬਹੁਤ ਮੰਗਾਂ ਨੇ, ਸੀਮਤ ਮੰਗਾਂ ਨੇ ਇਹਨਾਂ ਦੇ ਵਿੱਚ ਤੇ ਕੁਛ ਬੁਨਿਆਦੀ ਮੰਗਾਂ ਨੇ।
ਹੂੰ ਹੂੰ ਹੂੰ
ਹੁਣ ਖੁਦਕੁਸ਼ੀਆਂ ਦਾ ਮਾਮਲਾ ਕਿਸੇ ਸਰਕਾਰ ਨੇ ਦਿੱਤਾ ਹੀ ਨਹੀਂ ਹੈਗਾ।
ਹੂੰ
ਕਾਂਗਰਸ ਦੀ ਸਰਕਾਰ ਪੰਜ ਸਾਲ ਲੰਘ ਗਈ, ਤਿੰਨ ਸਾਲ ਇਹਨਾਂ ਨੂੰ ਹੋ ਗਏ, ਕਿਸੇ ਦਾ ਮੂੰਹ ਨਹੀਂ ਖੁੱਲ੍ਹਿਆ ਹੈਗਾ।
ਹੂੰ
ਉਹ ਮੂੰਹ ਵੀ ਅਸੀਂ ਖੁਲ੍ਹਾਉਣਾ ਹੈ।
ਹੂੰ
ਉਹ ਮਾਵਾਂ ਦੇ ਪੁੱਤ ਚਲੇ ਗਏ, ਚਿੱਟੇ ਦਾ ਕੀ ਬਣਾ ਲਿਆ, ਟੀਕੇ ਅਲੱਗ ਅਲੱਗ ਨੌਜਵਾਨ ਚਲੇ ਗਏ।
ਹੂੰ
ਜਾਣੀ ਹੋਰ ਖੇਤੀ ਨੀਤੀ ਦੇ ਵਿੱਚ ਅੱਠ ਸੱਤ ਮੰਗਾਂ ਨੇ।
ਹੂੰ
ਜ਼ਮੀਨੀ ਦੇ ਕਾਣੀ ਵੰਡ ਉਹ ਕਿੰਨੀ ਪਈ ਹੈ, ਕਿਹਦੇ ਕੋਲੇ ਕਿੰਨੀ ਹੈ।
ਹੂੰ ਹੂੰ
ਇੱਥੇ ਦਸ ਪੰਜਾਬ ਵੱਸ ਸਕਦੇ ਨੇ ਜੋ ਜ਼ਮੀਨ ਵੰਡੀ ਜਾਵੇ ਜਾਂ ਸਮਾਰੀ ਜਾਵੇ ਕੁਛ।
ਹੂੰ
ਇੱਕ ਇੱਕ ਬੰਦਾ ਅਠਾਈ ਅਠਾਈ ਸੌ ਏਕੜ ਲਈ ਬੈਠਾ ਹੈ।
ਹੂੰ
ਇਹ ਇਹ ਕਹਿੰਦਾ ਕਿ ਤੁਹਾਡਾ ਕਾਨੂੰਨ ਵਿਧਾਨ ਤੁਹਾਡਾ ਇਹ ਕਹਿੰਦਾ ਸਰਕਾਰਾਂ ਦਾ, ਕਿੱਥੇ ਤੁਹਾਡਾ ਕਾਨੂੰਨ ਬਣਾਇਆ ਹੋਇਆ ਸਤਾਰਾਂ ਏਕੜ ਦੀ ਇਜਾਜ਼ਤ ਦਿੰਦਾ।
ਹੂੰ ਹੂੰ
ਅਸੀਂ ਕਹਿੰਦੇ ਪੱਚੀ ਏਕੜ ਰੱਖ ਲਓ, ਅੱਧੀ ਲੜਾਈ ਤਾਂ ਇਹ ਮਿਟਦੀ ਹੈ ਜੇ ਉਹ ਕਾਣੀ ਵੰਡ ਖਤਮ ਕਰਦੇ ਹੋ।
ਹੂੰ ਹੂੰ
ਉਹ ਚਾਰ ਚਾਰ ਏਕੜ ਸਾਢੇ ਤਿੰਨ ਤਿੰਨ ਏਕੜ ਪੰਜਾਬ ਦੇ ਵਿੱਚ ਵੰਡੀ ਆਉਂਦੀ ਹੈ।
ਹੂੰ
ਤੇ ਜੇ ਕੁੱਲ ਭਾਰਤ ਦੇ ਅੰਕੜੇ ਕੱਢ ਲਈਏ ਤਾਂ ਪੰਜ ਪੰਜ ਏਕੜ ਆਉਂਦੀ ਹੈ, ਖੇਤ ਮਜ਼ਦੂਰਾਂ ਨੂੰ ਆਉਂਦੀ ਹੈ, ਵਿਹਲੇ ਨੇ ਜਿਹੜੇ, ਤੇ ਜਿਹੜੇ ਛੋਟੇ ਕਿਸਾਨ ਕਹਿੰਦੇ ਅਸੀਂ ਜਾਂ ਬੇਜ਼ਮੀਨੇ ਛੋਟੇ ਕਿਸਾਨ ਨੇ, ਇਹਦੇ ਨਾਲ ਬੇਰੁਜ਼ਗਾਰੀ ਕੁਛ ਨਾ ਕੁਛ ਖਤਮ ਹੁੰਦੀ ਹੈ।
ਹੂੰ
ਪਹਿਲੇ ਨੰਬਰ 'ਤੇ ਇਹ ਗੱਲ। ਦੂਜੇ ਨੰਬਰ 'ਤੇ ਪਾਣੀਆਂ ਦਾ ਆਏ ਵਾਰੀ ਰੌਲਾ ਪਾਉਂਦੇ ਨੇ ਇਹ ਵੀ ਪਾਣੀ ਇੱਥੇ ਜੀ ਪੰਜਾਬ 'ਚ ਥੋੜ੍ਹਾ, ਅਸੀਂ ਹਰਿਆਣੇ ਨੂੰ ਨਹੀਂ ਦਿੰਦੇ, ਅਸੀਂ ਰਾਜਸਥਾਨ ਨੂੰ ਨਹੀਂ ਦਿੰਦੇ।
ਕਿਉਂਕਿ ਜਦੋਂ ਪੰਜਾਬ ਇਕੱਠਾ ਹੁੰਦੀ ਉਦੋਂ ਸਾਰੇ ਇਕੱਠੇ ਹੁੰਦੇ ਸੀ। ਪਾਣੀ ਨੇ ਆਪਦਾ ਵਹਾਰ ਬਣਾਇਆ ਹੋਇਆ ਸੀ, ਸਤਲੁਜ ਦੇ ਵਿੱਚੋਂ ਉਛਲ ਕੇ ਜਾਂਦਾ, ਜਦੋਂ ਪਾਣੀ ਆਪਣੀ ਜਗ੍ਹਾ ਤੇ ਜਾਂਦਾ ਸੀ। ਪਿੱਛੇ ਦਿਖਾਇਆ ਤੁਸੀਂ ਘੱਗਰ ਨੇ ਕਿੰਨੀ ਦੁਨੀਆ ਫਨਾਹ ਕੀਤੀ ਹੈ। ਇਸ ਕਰਕੇ ਪਾਣੀ ਅਸੀਂ ਦੱਸਦੇ ਹਾਂ ਵੀ ਪਾਣੀ ਕਿੱਥੇ ਹੈ। ਇਹ ਐਸ ਵਾਈ ਦਾ ਰੌਲਾ ਕਿਉਂ ਪਾਉਂਦੇ ਹੋ ਇਸ ਸਾਲ ਵਿੱਚ ਚੋਣਾਂ ਵੇਲੇ? ਇਹੀ ਮੁੱਦਾ ਲਈ ਫਿੱਟੇ ਸਾਰੀਆਂ ਪਾਰਟੀਆਂ। ਅਸੀਂ ਕਹਿੰਦੇ ਪਾਣੀ ਦੱਸੋ, ਹਰੀਗੜ੍ਹ ਪੱਤਣ ਤੋਂ ਹਰੀਕੇ ਤੋਂ ਕਿੱਧਰ ਨੂੰ ਜਾਂਦਾ, ਪਾਕਿਸਤਾਨ ਨੂੰ ਕਿੰਨਾ ਪਾਣੀ ਜਾਂਦਾ? ਅਸੀਂ ਕਹਿੰਦੇ ਆ ਸਾਡੇ ਬੁੱਧੀਜੀਵੀ ਨੇ, ਸਾਡੇ ਵਿਗਿਆਨੀ ਨੇ ਅੰਕੜੇ ਕੱਢ ਕੇ ਦਿੱਤੇ ਨੇ ਸਾਡੇ ਕੋਲ ਵੀ ਇੱਕ ਫੁੱਟ ਪਾਣੀ ਪੰਜਾਬ ਦਾ ਜੇ ਸਾਂਭਿਆ ਜਾਵੇ ਸਾਰੀ ਧਰਤੀ ਨੂੰ ਮਿਲ ਸਕਦਾ ਸਾਲ ਦੇ ਵਿੱਚ। ਬਾਰਾਂ ਪਾਣੀ ਬਣਦੇ ਨੇ, ਇੱਕ ਇੰਚ ਦਾ ਪਾਣੀ ਲਾਈਏ ਜੇ। ਉਹ ਅੰਕੜੇ ਅਸੀਂ ਕੱਢੇ ਨੇ। ਇਹ ਇਹਦੇ ਨਾਲ ਬੇਰੁਜ਼ਗਾਰੀ ਖਤਮ ਹੁੰਦੀ ਹੈ, ਥੱਲੇ ਵਾਲੇ ਪਾਣੀ ਦੀ ਬਚਤ ਹੁੰਦੀ ਹੈ। ਜਿਹੜਾ ਰੌਲਾ ਪਾਉਂਦੇ ਨੇ ਇਹ ਵੀ ਪੰਜਾਬ ਦੇ ਵਿੱਚ ਤਾਂ ਪਾਣੀ ਦਾ ਬਹੁਤ ਵੱਡਾ ਖਤਰਾ ਹੋ ਗਿਆ ਜੀ, ਕੋਈ ਖਤਰਾ ਨਹੀਂ। ਖਾਸ ਕਰਕੇ ਕਹਿੰਦੇ ਸੰਗਰੂਰ ਦੇ ਵਿੱਚ ਤਾਂ ਵੱਡੀ ਖਤਰਾ ਹੈ। ਇਹ ਪਹਿਲਾਂ ਖਤਰਾ ਲਿਆਂਦਾ ਕਿਹਨੇ ਹੈ? ਕੀ ਕਿਸਾਨਾਂ ਨੇ ਲਿਆਂਦਾ? ਕਿਸਾਨਾਂ ਨੂੰ ਹੀ ਦੋਸ਼ੀ ਵੀ ਪ੍ਰਦੂਸ਼ਣ ਵੀ ਕਿਸਾਨ ਕਰਦੇ ਨੇ ਤੇ ਝੋਨੇ ਦੀ ਪਰਾਲੀ ਵੀ ਕਿਸਾਨ ਉਹ ਕਰਦੇ ਨੇ, ਪਾਣੀ ਇਹੀ ਮੁਕਾਉਂਦੇ ਨੇ। ਅਸੀਂ ਕਹਿੰਦੇ ਹਾਂ ਸਾਡੇ ਬੁੱਧੀਜੀਵੀ, ਸਾਡੇ ਵਿਗਿਆਨੀ ਉਦੋਂ ਬਿਲਕੇ ਨੇ, ਤੁਸੀਂ ਕਿਸੇ ਨੇ ਨਹੀਂ ਸੁਣੀ ਹੈਗੀ। ਉਦੋਂ ਬੀਬੀ ਇੰਦਰਾ ਗਾਂਧੀ ਠੂਠਾ ਚੱਕੀ ਫਿਰਦੀ ਸੀ ਬਾਹਰਲੇ ਦੇਸ਼ਾਂ ਦੇ ਵਿੱਚ, ਨਾਜ ਦਿਓ ਨਾਜ ਦਿਓ, ਸ਼ਰਤਾਂ ਰੱਖਦੇ ਹੁੰਦੇ। ਉਹ ਠੂਠਾ ਡਿਗਾਇਆ ਪੰਜਾਬ ਦੇ ਲੋਕਾਂ ਨੇ। ਤੁਸੀਂ ਝੋਨੇ ਦੀ ਖੇਤੀ ਲੈ ਕੇ ਅਸੀਂ ਬਿਲਕੇ ਉਦੋਂ ਵੀ ਝੋਨਾ ਇੱਥੇ ਪੰਜਾਬ ਦੇ ਵਿੱਚ ਨਹੀਂ ਬਣਦਾ ਖੇਤੀ ਇਹ, ਅਸੀਂ ਝੋਨਾ ਖਾਣਾ ਨਹੀਂ ਹੈਗਾ, ਬਾਹਰਲੀਆਂ ਸਟੇਟਾਂ ਨੇ ਖਾਣਾ, ਉੱਥੇ ਪੈਦਾ ਕਰੋ, ਇੱਥੇ ਪਾਣੀ ਨੂੰ ਵੱਡਾ ਖਤਰਾ ਹੋਊਗਾ। ਇੱਥੇ ਬਾਰਿਸ਼ ਘੱਟ ਪੈਂਦੀ ਹੈ, ਇੱਥੇ ਨਹਿਰੀ ਪਾਣੀ ਘੱਟ ਹੈ, ਕਿਸੇ ਨੇ ਨਹੀਂ ਸੁਣੀ। ਤੇ ਹੁਣ ਇਸ ਕਰਕੇ ਵੀ ਆਹ ਤਿੰਨ ਚਾਰ ਮੰਗਾਂ ਨੇ। ਕਰਜ਼ੇ ਦੀ ਮੰਗ ਕਿੱਡੀ ਵੱਡੀ ਹੈ ਵੀ ਕਰਜ਼ਾ ਚੜ੍ਹੀ ਜਾਂਦਾ, ਕਿਸਾਨਾਂ ਨੇ ਨੱਬੇ ਮਣ ਤੋਂ ਪਚਾਨਵੇਂ ਸੌ ਮਣ ਝੋਨਾ ਚਾੜਤਾ ਕਿੱਲੇ ਦੇ ਵਿੱਚੋਂ, ਸੱਠ ਤੋਂ ਸੱਤਰ ਮਣ ਕਣਕ ਪੈਦਾ ਕਰਤੀ। ਇਹ ਕਰਜ਼ਾ ਸਾਡੇ ਸਿਰ ਪੈਰ ਤੋਂ ਲਾ ਕੇ ਸਿਰ ਤੱਕ ਕਿਉਂ ਚੜ੍ਹ ਗਿਆ? ਅਸੀਂ ਲੁਕਾਉਂਦੇ ਹੁੰਦੇ, ਹੁਣ ਅਸੀਂ ਸੜਕਾਂ ਤੇ ਆ ਕੇ ਦੱਸਦੇ ਹਾਂ ਵੀ ਸਾਡੇ ਸਿਰ ਇੰਨਾ ਚੜ੍ਹ ਗਿਆ, ਇੰਨੀਆਂ ਖੁਦਕੁਸ਼ੀਆਂ ਕਰਜ਼ੇ ਦੇ ਪੀੜਤ ਹੁੰਦੀਆਂ ਨੇ। ਇਹਦੀ ਕੋਈ ਵੀ ਸੁਣਨ ਨੂੰ ਤਿਆਰ ਨਹੀਂ ਹੈਗਾ। ਖੇਤੀ ਨੀਤੀ ਵੀ ਖੇਤੀ ਨੀਤੀ ਬਣਾਓ ਯਾਰ, ਕਾਰੋਬਾਰ ਘਰਾਣਿਆਂ ਦੇ ਵੱਡੇ ਪ੍ਰਭੂਆਂ ਦੇ ਉਹਨਾਂ ਦੇ ਹੱਥਾਂ ਚੋਂ ਖੇਤੀ ਨੂੰ ਕੱਢੋ, ਉਹਨਾਂ ਦੇ ਕਬਜ਼ੇ 'ਚੋਂ ਸਰਕਾਰ ਕੇਂਦਰ ਦੀ ਵੀ ਬਾਹਰੇ ਆਵੇ, ਪੰਜਾਬ ਦੀ ਸਰਕਾਰ ਵੀ ਬਾਹਰੇ ਆਵੇ, ਹੋਰ ਸਟੇਟਾਂ ਦੀ ਸਰਕਾਰਾਂ ਵੀ ਆਉਣ, ਆਜ਼ਾਦ ਹੋਣ। ਜਿਹੜੇ ਕਹਿੰਦੇ ਆਜ਼ਾਦ ਦੇ ਨਾਅਰੇ ਮਾਰਦੇ ਨੇ, ਪੰਦਰਾਂ ਅਗਸਤ ਮਨਾਉਂਦੇ ਨੇ ਦੇਸ਼ ਆਜ਼ਾਦ ਹੋਇਆ, ਅਸੀਂ ਕਹਿੰਦੇ ਕੋਈ ਆਜ਼ਾਦ ਯੂਦ ਨਹੀਂ ਹੋਇਆ, ਦੇਸ਼ ਗੁਲਾਮ ਹੈ, ਚੰਗੀ ਤਰ੍ਹਾਂ ਗੁਲਾਮ ਕੀਤਾ ਹੋਇਆ ਤੁਹਾਡਾ। ਇਸ ਕਰਕੇ ਵੱਡੀ ਲੁੱਟ ਹੁੰਦੀ ਹੈ, ਇਹਦਾ ਸੁਧਾਰ ਕਰੋ। ਅੱਜ ਉਹਦੇ ਵਿੱਚੋਂ ਕੀ ਨਿਕਲਦਾ ਹੈ ਉਹ ਸਾਡੀ ਸੂਬਾ ਕਮੇਟੀ ਦੱਸੂਗੀ ਆ ਕੇ।
ਠੀਕ ਹੈ ਜੀ, ਤੁਸੀਂ ਦੱਸੋ ਖੇਤ ਮਜ਼ਦੂਰ ਯੂਨੀਅਨ ਆ ਜਿਹੜੀ, ਤੁਹਾਡੀਆਂ ਸਪੈਸੀਫਿਕ ਡਿਮਾਂਡਸ ਕੀ ਹੈ?
ਦੇਖੋ ਜੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਵੱਲੋਂ ਸਾਂਝਾ ਧਰਨਾ ਲਾਇਆ ਤੇ ਸਾਂਝੀਆਂ ਹੀ ਮੰਗਾਂ ਹੈਗੀਆਂ ਇਹਦੇ 'ਚ, ਕਿਉਂਕਿ ਜੇ ਖੇਤੀ ਨੀਤੀ ਮਜ਼ਦੂਰਾਂ ਕਿਸਾਨਾਂ ਪੱਖੀ ਤੇ ਵਾਤਾਵਰਨ ਪੱਖੀ ਹੁੰਦੀ ਆ ਤਾਂ ਮਜ਼ਦੂਰਾਂ ਨੂੰ ਖੇਤਾਂ 'ਚ ਕੰਮ ਮਿਲੂਗਾ। ਜੇ ਜ਼ਮੀਨਾਂ ਦੀ ਕਾਣੀ ਵੰਡ ਹੁੰਦੀ ਆ ਤੇ ਉਹਦੇ 'ਚ ਬੇਜ਼ਮੀਨੇ ਜਿਹੜੇ ਖੇਤ ਮਜ਼ਦੂਰ ਆ ਤੇ ਜਿਹੜੇ ਘੱਟ ਜ਼ਮੀਨਾਂ ਵਾਲੇ ਕਿਸਾਨ ਆ ਉਹਨਾਂ ਨੂੰ ਜ਼ਮੀਨਾਂ ਮਿਲਣਗੀਆਂ। ਇਸ ਕਰਕੇ ਇਧਰਲੇ ਪਾਸੇ ਹੋਊਗੀ। ਜੇ ਕਰਜ਼ਾ ਮਾਫ ਹੁੰਦਾ ਹੈ, ਕਿਸਾਨਾਂ ਸਿਰ ਵੀ ਕਰਜ਼ਾ ਗਲਤ ਖੇਤੀ ਨੀਤੀ ਕਰਕੇ ਚੜ੍ਹਿਆ ਤੇ ਮਜ਼ਦੂਰਾਂ ਸਿਰ ਵੀ ਗਲਤ ਖੇਤੀ ਨੀਤੀ ਚੜ੍ਹ ਕੇ ਕਰਕੇ ਚੜ੍ਹਿਆ ਹੈ। ਫਿਰ ਇਸ ਕਰਕੇ ਮਜ਼ਦੂਰ ਵੀ ਖੁਦਕੁਸ਼ੀਆਂ ਦੇ ਰਾਹ ਪਏ ਆ, ਕਿਸਾਨ ਵੀ ਖੁਦਕੁਸ਼ੀਆਂ ਦੇ ਰਾਹ ਪਏ ਆ। ਇਸ ਕਰਕੇ ਵੀ ਜੇ ਖੇਤੀ ਨੀਤੀ ਸਹੀ ਬਣੇ ਤੇ ਉਹ ਮਜ਼ਦੂਰਾਂ ਕਿਸਾਨਾਂ ਦੇ ਪੱਖ ਦੀ ਹੋਵੇ, ਉਹਨਾਂ ਦੀ ਜੇਬ ਚਾਰ ਪੈਸੇ, ਉਹਨਾਂ ਨੂੰ ਕੰਮ ਮਿਲੇ, ਫਿਰ ਕੌਣ ਫਾਈਨੈਂਸ ਵਾਲੀਆਂ ਕੰਪਨੀਆਂ ਤੋਂ ਕਰਜ਼ੇ ਲਊਗਾ, ਕੌਣ ਮਤਲਬ ਇਹਨਾਂ ਪ੍ਰਾਈਵੇਟ ਕੰਪਨੀਆਂ ਤੋਂ ਬੈਂਕਾਂ ਤੋਂ ਕਰਜ਼ੇ ਚੱਕੂਗਾ। ਇਸ ਕਰਕੇ ਜਾਣੀ ਸਾਡਾ ਹੈਗਾ ਵੀ ਇਹ ਸਾਰਾ ਕੁਝ ਜੇ ਉਹ ਕਰਨਾ ਚਾਹਣ ਤੇ ਕਰ ਸਕਦੇ ਆ। ਇਦੋਂ ਬਿਨਾਂ ਜਾਣੀ ਇੱਥੇ ਮਨਸੈਂਟੋ ਵਰਗੀਆਂ ਕੰਪਨੀਆਂ ਜਿਹੜੀਆਂ ਵੈਰ ਵਰਗੀਆਂ, ਜਾਣੀ ਉਹਨਾਂ ਦੇ ਬੀਜ ਵਰਤੇ ਜਾਂਦੇ, ਉਹਨਾਂ ਦੀਆਂ ਰੇਹਾਂ ਸਪਰੇਹਾਂ ਵਰਤਦੇ ਆ। ਤਾਂ ਇੱਥੇ ਸਾਡੇ ਜਿਹੜੇ ਆਪਣਾ ਮਜ਼ਦੂਰਾਂ ਕਿਸਾਨਾਂ ਦੇ ਮੁੰਡੇ ਹੈਗੇ ਆ, ਜਿਹੜੇ ਬਾਹਰਲੀਆਂ ਕੰਪਨੀਆਂ ਲੈ ਜਾਂਦੀਆਂ, ਉਹ ਵੀ ਤਾਂ ਵਿਗਿਆਨੀ ਹੈਗੇ ਆ। ਉਹਨਾਂ ਨੂੰ ਪਤਾ ਹੈ ਕਿ ਕਿਹੋ ਜਿਹੇ ਬੀਜ ਹੋਣ ਇੱਥੇ, ਉਹ ਬੀਜ ਇੱਥੇ ਤਿਆਰ ਕੀਤੇ ਜਾ ਸਕਦੇ ਆ ਜਿਨ੍ਹਾਂ ਤੇ ਮਤਲਬ ਰੇਹਾਂ ਸਪਰੇਹਾਂ ਘੱਟ ਹੋਣ, ਜਿਨ੍ਹਾਂ ਦਾ ਜਿਹੜਾ ਝਾੜ ਵੀ ਉਸ ਤਰ੍ਹਾਂ ਦਾ ਹੋਵੇ, ਜਿਹਦੇ ਤੇ ਪਾਣੀ ਘੱਟ ਲੱਗੇ। ਜਾਣੀ ਇਹ ਸਾਰਾ ਕੁਝ ਬਚਾਇਆ ਜਾ ਸਕਦਾ ਜੇ ਸਰਕਾਰ ਦੀ ਨੀਤ ਹੋਵੇ ਤਾਂ। ਇਸ ਕਰਕੇ ਸਰਕਾਰ ਦੀ ਨੀਤ ਨਾ ਹੋਣ ਕਰਕੇ ਆ ਜਿਹੜੇ ਮਜ਼ਦੂਰ ਤੇ ਕਿਸਾਨ ਇੱਥੇ ਬੈਠੇ ਆ, ਉਹ ਇਸ ਗੱਲ ਕਰਕੇ ਕੋਈ ਐਂ ਨਹੀਂ, ਉਹ ਬਹੁਤ ਵੱਡੀਆਂ ਮੰਗਾਂ ਜਿਹੜੀਆਂ ਹੋ ਹੀ ਨਹੀਂ ਸਕਦੀਆਂ ਗੀਆਂ, ਜਾਣੀ ਇਹ ਹੱਲ ਹੋਣ ਵਾਲੀਆਂ ਮੰਗਾਂ, ਅਸਲ 'ਚ ਸਰਕਾਰ ਕਰਨਾ ਨਹੀਂ ਚਾਹੁੰਦੀ ਗੀ। ਤਾਂ ਇਸ ਕਰਕੇ ਜਾਣੀ ਪੰਜ ਦਿਨਾਂ ਤੋਂ ਇੱਥੇ ਬੈਠੇ ਅੱਜ ਪੰਜਵਾਂ ਦਿਨ ਹੈ, ਲਗਾਤਾਰ ਮੀਟਿੰਗਾਂ ਕਰ ਲਈਆਂ, ਹੱਲ ਕੋਈ ਨਹੀਂ ਕੱਢਣਾ, ਮੀਟਿੰਗਾਂ ਕਰ ਲਈਆਂ, ਹੱਲ ਕੋਈ ਨਹੀਂ ਕੱਢਿਆ। ਸਾਡੇ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ, ਜਾਣੀ ਅੱਠ ਮੀਟਿੰਗਾਂ ਹੋ ਗਈਆਂ, ਅੱਠ ਮੀਟਿੰਗਾਂ ਚੋਂ ਇੱਕ ਵੀ ਮੀਟਿੰਗ ਵਿੱਚ ਭਗਵੰਤ ਮਾਨ ਹਾਜ਼ਰ ਨਹੀਂ ਹੋਇਆ। ਤੇ ਅਸੀਂ ਇਹ ਦਾਅਵੇ ਨਾਲ ਕਹਿੰਦੇ ਆ ਵੀ ਭਗਵੰਤ ਮਾਨ ਦੀ ਜੀਭ ਤੇ ਮਜ਼ਦੂਰਾਂ ਦਾ ਹਜੇ ਤੱਕ ਨਾਮ ਹੀ ਨਹੀਂ ਆਇਆ, ਜਾਣੀ ਇਹ ਹਾਲਤ ਹੈ ਇੱਥੇ। ਇਸ ਕਰਕੇ ਜਿਹੜੀ ਸਾਥੀ ਨੇ ਕਿਹਾ ਵੀ ਇੱਥੇ ਇੱਕ ਵੱਡੀਆਂ ਢੇਰੀਆਂ ਹੈਗੀਆਂ ਜਿਹੜੇ ਅਠਾਈ ਅਠਾਈ ਸੌ ਏਕੜ ਦੇ ਉੱਤੇ ਮਤਲਬ ਕਾਬਜ਼ ਹੈਗੇ ਆ, ਜਿਨ੍ਹਾਂ ਦੇ ਕੋਲੇ ਜ਼ਮੀਨਾਂ ਜਾਇਦਾਦਾਂ ਤਾਂ ਇੰਨੀਆਂ ਹੈਗੀਆਂ, ਪਰ ਉਹ ਜ਼ਮੀਨਾਂ 'ਚ ਪੈਸਾ ਲੱਗਦਾ ਨਹੀਂ ਹੈਗਾ। ਇਸ ਕਰਕੇ ਉਹ ਜ਼ਮੀਨਾਂ ਪੈਸਾ ਕੱਢ ਕੇ ਜਾਂ ਤਾਂ ਬਾਹਰ ਉਹ ਪਲਾਟ ਲੈ ਲੈਂਦੇ ਆ, ਜਾਂ ਕੋਈ ਟਰਾਂਸਪੋਰਟ ਪਾ ਲੈਂਦੇ ਆ, ਜਾਂ ਆਪਦਾ ਉਹ ਕਰਦੇ ਆ। ਇਸ ਕਰਕੇ ਜੇ ਜ਼ਮੀਨਾਂ ਦਾ ਪੈਸਾ, ਜ਼ਮੀਨਾਂ ਨਾਲ ਸੰਬੰਧਿਤ ਕਾਰਖਾਨੇ ਲੱਗਣ, ਫੈਕਟਰੀਆਂ ਲੱਗਣ, ਉਹ 'ਚ ਕਿੰਨੇ ਮਜ਼ਦੂਰਾਂ ਨੂੰ ਕੰਮ ਮਿਲ ਸਕਦਾ ਹੈਗਾ। ਲੋਕ ਬਾਹਰ ਜਾਣ ਵਾਲੇ ਜਿਹੜੇ ਜਹਾਜ਼ ਭਰ ਭਰ ਕੇ ਬਾਹਰ ਜਾਂਦੇ ਆ, ਜਿਹੜਾ ਭਗਵੰਤ ਮਾਨ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਜਹਾਜ਼ ਭਰ ਭਰ ਕੇ ਬਾਹਰਲੇ ਦੇਸ਼ਾਂ ਨੂੰ ਜਾਂਦੇ ਆ, ਉਹ ਹਟਾਏ ਜਾ ਸਕਦੇ ਆ। ਇਸ ਕਰਕੇ ਜਾਣੀ ਸਰਕਾਰ ਨੇ ਇਹ ਦੇਖਣਾ ਵੀ ਅਸੀਂ ਕਿੰਨਾ ਦੇਣਾ, ਮਜ਼ਦੂਰਾਂ ਕਿਸਾਨਾਂ ਨੇ ਇਹ ਦੇਖਣਾ ਵੀ ਅਸੀਂ ਕਿੰਨਾ ਲੈਣਾ, ਜਾਣੀ ਦੋਨਾਂ ਧਿਰਾਂ ਦੀ ਆਪਸ ਵਿੱਚ ਕਿੱਥੇ ਸਹਿਮਤੀ ਬਣਦੀ ਇਹ ਤਾਂ ਲੱਗੂਗਾ ਪਤਾ ਜਦੋਂ ਬਾਹਰ ਆਉਣਗੀਆਂ ਜਥੇਬੰਦੀਆਂ ਦੋਨੋਂ। ਤਾਂ ਇਸ ਕਰਕੇ ਸਾਡਾ ਇਹ ਹੈਗਾ ਵੀ ਮਸਲੇ ਹੱਲ ਕਰੇ ਸਰਕਾਰ।
ਠੀਕ ਹੈ ਜੀ, ਠੀਕ ਹੈ ਜੀ। ਸੋ ਥੋੜੇ ਸਮੇਂ ਤੱਕ ਜਦੋਂ ਵੀ ਮੀਟਿੰਗ ਖਤਮ ਹੁੰਦੀ ਹੈ, ਲੀਡਰ ਜਿਹੜੇ ਨੇ ਉਹ ਬਾਹਰ ਆਉਣਗੇ ਤੇ ਉਹ ਫਿਰ ਦੱਸਣਗੇ ਕਿ ਸਹਿਮਤੀ ਬਣੀ ਹੈ ਜਾਂ ਨਹੀਂ ਬਣੀ, ਤੇ ਜੋ ਕੁਝ ਮੀਟਿੰਗ 'ਚ ਹੋਇਆ ਉਸ ਤੋਂ ਬਾਅਦ ਹੁਣ ਅਗਲਾ ਪਲਾਨ ਆਫ ਐਕਸ਼ਨ ਕੀ ਰਹੂਗਾ। ਕੀ ਧਰਨਾ ਜੋ ਹੁਣ ਤੱਕ ਪੰਜ ਸਤੰਬਰ ਤੱਕ ਡਿਕਲੇਅਰ ਕੀਤਾ ਹੋਇਆ ਸੀਗਾ, ਇੱਕ ਤਰੀਕ ਨੂੰ ਜਿਸ ਦਿਨ ਕਿਸਾਨ ਇਕੱਠੇ ਹੋ ਗਏ ਸੀ ਚੰਡੀਗੜ੍ਹ, ਉਸ ਦਿਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਜ ਤਰੀਕ ਤੱਕ ਇੱਥੇ ਹੀ ਹੈ, ਤੇ ਜੇਕਰ ਉਸ ਤੋਂ ਬਾਅਦ ਵੀ ਸਾਡੀ ਮੰਗਾਂ ਸਰਕਾਰ ਨਹੀਂ ਸੁਣਦੀ ਤਾਂ ਸਾਨੂੰ ਮੋਰਚਾ ਵਧਾਉਣਾ ਪਊਗਾ, ਅਸੀਂ ਇੰਤਜ਼ਾਮ ਪੂਰਾ ਕਰਕੇ ਆਏ ਹਾਂ। ਸੋ ਅੱਜ ਉਸ ਬਾਰੇ ਵੀ ਜਿਹੜਾ ਹੈਗਾ ਉਹ ਮੀਟਿੰਗ ਤੋਂ ਬਾਅਦ ਹੀ ਜਲਦ ਫੈਸਲਾ ਸੁਣਾਇਆ ਜਾਊਗਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.